ਸਮਾਣਾ 'ਚ ਜਿਹੜਾ ਸੜਕ ਹਾਦਸਾ ਹੋਇਆ, ਉਸ ਦੇ ਬਾਅਦ ਹਰ ਪਰਿਵਾਰ ਦੇ ਹਰ ਸ਼ਹਿਰ ਵਾਸੀ ਹੈ, ਭਾਵੇਂ ਕੋਈ ਹੈ, ਹਰ ਦੀ ਅੱਖਾਂ ਦੇ ਵਿੱਚ ਹੰਝੂ ਹੈ ਔਰ ਇਹ ਮੁੱਦਾ ਐਸਾ ਹੈ ਕਿ ਕਿਸੇ ਕੇ ਪਰਿਵਾਰ ਕੇ ਬੱਚਿਆਂ ਕੀ ਜਬ ਚਿਰਾਗ ਕਰਦਾ ਬੁਝ ਗਿਆ, ਦੂਜੇ ਪਾਸੇ ਉਹ ਵਿਚਾਰੇ ਭਾਈ ਹੈ ਜਿਹੜੇ ਗੱਡੀਆਂ ਚਲਾਉਂਦੇ ਹੈ, ਵੈਨ ਚਲਾਉਂਦੇ ਹੈ, ਬੱਸਾਂ ਵੀ ਚਲਾਉਂਦੇ ਹੈ, ਜਿਹੜੇ ਸਕੂਲਾਂ ਦੇ ਬੱਚਿਆਂ ਨੂੰ ਲੈ ਕੇ ਜਾਂਦੇ ਹੈ, ਇਹਨਾਂ ਦੀ ਕੀ ਮੁਸ਼ਕਿਲ ਹੈ, ਇਹਨਾਂ ਦੀ ਵੀ ਗੱਲ ਸੁਣਨੀ ਪੜੇਗੀ ਕਿਉਂਕਿ ਇਹ ਵੀ ਆਪਣੀ ਪਰੇਸ਼ਾਨੀ ਦੱਸਣਗੇ। ਜਿਹੜੇ ਵੈਨ ਚਾਲਕ ਹੈ, ਸਕੂਲਾਂ ਕੇ ਬੱਚਿਆਂ ਨੂੰ ਸ- ਲੈ ਕੇ ਜਾਂਦੇ ਹੈ, ਉਹਨਾਂ ਕੀ ਵੀ ਤਕਲੀਫਾਂ ਸੁਣੀਆਂ। ਇਹ ਸਾਰੇ ਮ- ਮਸਲੇ ਨੂੰ ਪ੍ਰਸ਼ਾਸਨ ਦੇ ਅਧਿਕਾਰੀ, traffic police ਕੇ ਅਧਿਕਾਰੀ ਔਰ ਸਰਕਾਰ ਕਿਸ ਤਰ੍ਹਾਂ ਹੱਲ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਹਨਾਂ ਕੀ ਮਜਬੂਰੀ ਜਿਹੜੀ ਦੱਸੀ ਗਈ ਇਹਨਾਂ ਨੇ ਵੀ ਬੱਚਿਆਂ ਕੇ ਜਿਹੜੇ ਮਾਪੇ ਹੈ ਘੱਟ ਪੈਸੇ ਦਿੰਦੇ ਹੈ, ਤਾਂ ਇਸ ਕਰਕੇ ਸਾਨੂੰ ਮਜਬੂਰੀ 'ਚ ਉਹ ਆਪਣੀ ਭਰਪਾਈ ਦੇ ਲਈ, ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਬੱਚੇ ਵੱਧ ਬਿਠਾਣੇ ਪੈਂਦੇ। ਲੇਕਿਨ ਅਸੀਂ ਇਹ ਸਾਰਾ ਕਾਨੂੰਨ ਦੀ ਪਾਲਣਾ ਕਰਨ ਨੂੰ ਤਿਆਰ ਹੈ। ਮਾਪਿਆਂ ਨੂੰ ਵੀ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ ਕਿ ਬੱਚੇ ਉਹਨਾਂ ਕੇ ਵੀ ਕੀਮਤੀ ਹੈ ਔਰ ਇਹਨਾਂ ਕੇ ਵੀ ਬੱਚੇ ਪਰਿਵਾਰ ਪਿੱਛੇ ਹੈਗੇ। ਇਸ ਸਾਰੇ ਮਸਲੇ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਸਕੂਲ ਵੱਲੋਂ ਤਾਂ ਚਲੋ ਟਰਾਂਸਪੋਰਟ ਨਹੀਂ, ਪ੍ਰਾਈਵੇਟ ਕੰਮ ਹੈ। ਵੀ ਇਹ ਹੈ ਵੀ ਜਿਵੇਂ ਮੰਨ ਲਓ ਵੀ ਫੀਸਾਂ ਦੇ ਹਿਸਾਬ ਨਾਲ ਵੀ ਪੇਰੈਂਟਸ ਗੱਡੀਆਂ ਹੇਅਰ ਕਰਦੇ ਨੇ ਆਪ ਹੀ, ਵੀ ਉਹਨਾਂ ਦੇ ਹਿਸਾਬ ਨਾਲ ਜੇ ਪੰਜ ਸੱਤ ਬੱਚਿਆਂ ਨਾਲ ਵੀ ਜਿਵੇਂ ਮੰਨ ਲਓ ਫੀਸ ਦੇ ਹਿਸਾਬ ਨਾਲ ਨਹੀਂ ਹੁੰਦਾ, ਜੇ ਸਕੂਲ ਵੱਲੋਂ ਜਾਂ ਉਸ ਤਰ੍ਹਾਂ ਹੋਵੇ ਫਿਰ ਤਾਂ ਵੀ ਉਸ ਚੀਜ਼ ਦਾ ਸਾਨੂੰ ਇਕੱਠਾ ਪੈਸੇ ਮਿਲਣਗੇ ਜਾਂ ਮਸਲਾ ਹੱਲ ਹੁੰਦਾ। ਪ੍ਰਾਈਵੇਟ ਕੰਮ ਹੋਣ ਦੇ ਕਾਰਨ ਜੀ ਪੇਰੈਂਟਸ ਆਪ ਹੀ ਗੱਡੀਆਂ ਹੇਅਰ ਕਰਦੇ ਨੇ ਸਾਡੇ ਨਾਲ ਗੱਲਬਾਤ ਕਰਕੇ। ਉਹਦੇ ਸੰਬੰਧ 'ਚ ਇਹ ਹੈ ਵੀ ਜਿਵੇਂ ਮੰਨ ਲਓ ਦਸ ਬੱਚੇ ਬਾਰਾਂ ਬੱਚਿਆਂ ਦੇ ਨਾਲ ਫੀਸਾਂ ਦੇ ਹਿਸਾਬ ਨਾਲ ਹੈ, ਸਾਨੂੰ ਜੇ ਸੱਤ ਬੱਚਿਆਂ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਫੀਸ ਦੇਣਗੇ, ਸਾਡਾ ਵੀ ਉਸ ਹਿਸਾਬ ਨਾਲ ਹੀ ਮਸਲਾ ਚੱਲੇਗਾ ਜੀ। ਸਾਡੀ ਤਾਂ ਇਹੀ ਮੰਗ ਹੈ ਵੀ ਜੇ ਪੇਰੈਂਟਸਾਂ ਨੇ ਸੱਤ ਬੱਚੇ ਵੀ ਭੇਜਣੇ ਨੇ, ਅਸੀਂ ਲਿਆਉਣ ਨੂੰ ਤਿਆਰ ਹਾਂ, ਕਿਰਾਇਆ ਵਧਣਾ ਚਾਹੀਦਾ ਸਾਡਾ ਜੀ।
ਗੌਰਮੈਂਟ ਕਹਿ ਰਹੀ ਵੀ ਸਾਰੇ ਕਾਗਜ਼ ਪੱਤਰ ਪੂਰੇ ਕਰੋ ਜੀ। ਉਸ ਕਾਗਜ਼ਾਂ ਦਾ ਸਾਲ ਦਾ ਖਰਚਾ ਲਗਭਗ ਇੱਕ ਲੱਖ ਰੁਪਏ ਹੈ ਜੀ। ਹੁਣ ਇੱਕ ਲੱਖ ਰੁਪਏ ਲਾ ਕੇ ਅਸੀਂ ਕਾਗਜ਼ ਪੂਰੇ ਕਰ ਲੈਂਦੇ ਜੀ ਗੱਡੀ ਦੇ ਜੀ। ਤਾਂ ਉਸ ਤੋਂ ਬਾਅਦ ਕੰਡੀਸ਼ਨ ਇਹ ਰੱਖੀ ਜਾਂਦੀ ਵੀ ਬੱਚੇ ਸੱਤ ਬਿਠਾਓ ਜੀ ਗੱਡੀ ਦੇ ਵਿੱਚ। ਸੱਤ ਬੱਚੇ ਬਿਠਾਉਣ ਦੇ ਬਾਵਜੂਦ ਮੰਨ ਲਓ ਹਜ਼ਾਰ ਰੁਪਏ ਕਿਰਾਇਆ ਜੀ, ਤਾਂ ਸਾਡਾ ਮਹੀਨੇ ਦਾ ਸੱਤ ਹਜ਼ਾਰ ਰੁਪਏ ਹੋ ਗਿਆ ਜੀ। ਸੱਤ ਹਜ਼ਾਰ ਸਾਡਾ ਡੀਜ਼ਲ ਲੱਗ ਜਾਂਦਾ ਗੱਡੀ ਦਾ ਜੀ। ਕਮਾਈ ਤਾਂ ਕੋਈ ਨਾ ਹੋਈ ਜੀ, ਸਾਡਾ ਘਰ ਦਾ ਖਰਚਾ ਕਿਵੇਂ ਚਲਾਵਾਂਗੇ ਜੀ ਅਸੀਂ? ਇਹ ਤਾਂ ਦੇਖੋ ਹੁਣ ਹੱਥ ਜੋੜ ਕੇ ਪੇਰੈਂਟਸ ਨੂੰ ਰਿਕੁਐਸਟ ਹੈ ਜੀ ਵੀ ਦੇਖੋ ਸਾਡੇ ਬਾਰੇ ਵੀ ਸੋਚੋ ਤੇ ਆਪਦੇ ਬਾਰੇ ਵੀ ਸੋਚੋ। ਤੁਸੀਂ ਹਜ਼ਾਰ ਰੁਪਏ ਦੀ ਜਗ੍ਹਾ ਤੇ ਉਹੀ ਸਾਨੂੰ ਦੋ ਹਜ਼ਾਰ ਰੁਪਏ ਦੇ ਦਿਓ, ਅਸੀਂ ਸੱਤ ਬੱਚੇ ਬਿਠਾਉਣ ਨੂੰ ਤਿਆਰ ਹਾਂ ਜੀ। ਹੈ ਕਿ ਨਹੀਂ ਜੀ? ਹੁਣ ਇਹ ਪੇਰੈਂਟਸ ਜੇ ਪੈਸੇ ਘੱਟ ਦੇ ਨੇ, ਅਸੀਂ ਇਸ ਕਰਕੇ ਡਰਾਈਵਰ ਫਿਰ ਬੱਚੇ ਵੱਧ ਬਿਠਾਉਂਦੇ ਨੇ, ਕਿਉਂਕਿ ਘਰ ਦਾ ਚੁੱਲ੍ਹਾ ਤਾਂ ਚਲਾਉਣਾ ਹੀ ਹੈ ਨਾ ਜੀ। ਇਹ ਤਾਂ ਹੁਣ ਦੇਖੋ ਜੀ ਸਾਰਿਆਂ ਨੂੰ ਮਿਲ ਕੇ ਇਹਦਾ ਹੱਲ ਕੱਢਣਾ ਪਊਗਾ ਜੀ।
ਬੱਚੇ ਤਾਂ ਮੈਂ ਵੀ ਘੱਟ ਹੀ ਲੈ ਕੇ ਜਾਂਦਾ। ਮੰਨ ਲਓ ਜੇ ਤਿੰਨ ਬੱਚੇ ਅਲਾਓ ਕਰਦੇ ਨੇ ਡਰਾਈਵਰ ਸਮੇਤ, ਤਾਂ ਪੰਜ ਤੱਕ ਸਾਨੂੰ ਲੈ ਕੇ ਜਾਣੇ ਪੈਂਦੇ ਨੇ, ਤਾਂ ਹੀ ਖਰਚੇ ਪੂਰੇ ਹੁੰਦੇ ਨੇ ਗੱਡੀ ਦੇ। ਬਿਲਕੁਲ ਜੀ, ਅਸੀਂ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗੂ ਹੀ ਲੈ ਕੇ ਜਾਂਦੇ ਹਾਂ, ਪਰ ਮਸਲਾ ਇਹ ਹੈ ਵੀ ਘੱਟ ਬੱਚਿਆਂ ਦੇ ਮਤਲਬ ਪੇਰੈਂਟਸ ਉਨੇ ਪੈਸੇ ਨਹੀਂ ਦਿੰਦੇ ਹੈਗੇ।
ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਜੀ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਬਹੁਤ ਹੀ ਜ਼ਿਆਦਾ। ਪਰ ਇਹ ਹੈ ਜੀ, ਪੇਰੈਂਟਸ ਵੀ ਸਾਡੇ ਨਾਲ ਕੰਪਰੋਮਾਈਜ਼ ਕਰਨ ਅਤੇ ਸਕੂਲ ਵੀ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰੇ ਜੀ। ਅਸੀਂ ਕਾਗਜ਼ ਵੀ ਪੂਰੇ ਰੱਖਾਂਗੇ ਜੀ ਸਰ, ਸਾਨੂੰ ਫੀਸਾਂ ਪੂਰੀਆਂ ਦੇਣ।
ਪਰਿਵਾਰ ਮਾਪਿਆਂ ਨੂੰ ਕਹੋਗੇ ਇਸ ਚੀਜ਼ ਨੂੰ?
ਮਾ- ਹਾਂਜੀ ਹਾਂਜੀ ਸਰ, ਇਹ ਸੁਨੇਹਾ ਜ਼ਰੂਰ ਭੇਜਾਂਗੇ ਜੀ।
ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਵੀ ਥੋੜ੍ਹੇ ਜਿਹੇ ਆਪਾਂ ਲਾਲਚ ਪਿੱਛੇ, ਠੀਕ ਨੇ, ਇੱਕ ਵੱਧ ਬ- ਬੱਚਿਆਂ ਦੀ ਕਪੈਸਿਟੀ ਆਪਾਂ ਲੋਡ ਕਰ ਦਿੰਦੇ ਹਾਂ, ਅਮ, ਬਿਠਾ ਦਿੰਦੇ ਹਾਂ ਗੱਡੀ ਦੇ ਵਿੱਚ, ਉਹਦੇ ਨਾਲ ਆਪਣਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਜਿਵੇਂ ਹੁਣ ਹੋਇਆ। ਵੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਕਰਨ, ਠੀਕ ਨੇ, ਮੋਟਰ ਵਹੀਕਲ ਐਕਟ ਦੀ ਉਲੰਘਣਾ ਨਾ ਕਰਨ, ਠੀਕ ਨੇ, ਕਿ ਸਿਸਟਮ ਸਹੀ ਚੱਲੇ, ਨੁਕਸਾਨ ਨਾ ਹੋਵੇ ਕਿਸੇ ਦਾ, ਠੀਕ ਨੇ, ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਅੱਗੇ।
ਸਾਡੇ ਤੇ ਕਿਸੇ ਵੀ ਕਿਸਮ ਦਾ ਦਬਾਅ ਨਹੀਂ। MLA ਸਾਹਿਬ ਨਾਲ ਵੀ ਜਦੋਂ ਕੋਈ ਡਿਸਕਸ ਹੁੰਦੀ ਹੈ ਜਾਂ ਕੋਈ ਗੱਲ ਹੁੰਦੀ ਆ, ਕਲੀਅਰ ਕੱਟ ਉਹਨਾਂ ਵੱਲੋਂ ਡਾਇਰੈਕਸ਼ਨਸ ਹੈ ਵੀ ਔਨ ਮੈਰਿਟ ਕੰਮ ਕਰਨਾ, ਕੋਈ ਤੁਹਾਡੇ ਤੇ ਦਬਾਅ ਨਹੀਂ ਗਾ, ਜੋ ਸਹੀ ਕੰਮ ਹੈ ਉਹੀ ਕਰਨਾ, ਗਲਤ ਕੰਮ ਨਹੀਂ ਕਰਨਾ ਗਾ ਔਰ ਨਾ ਹੀ ਕੋਈ ਕਾਨੂੰਨ ਦੀ ਪਾਲਣਾ ਹੋਣੀ ਚਾਹੀਦੀ ਹੈ ਬਿਲਕੁਲ।
ਕਾਨੂੰਨ ਕੀ ਪਾਲਣਾ ਤਾਂ ਹੋਣੀ ਚਾਹੀਦੀ ਹੈ ਨਾ ਸਰ? ਤੁਸੀਂ ਕਰ ਰਹੇ ਹੋ ਪੂਰਾ ਉਸ ਤਰ੍ਹਾਂ ਹੀ?
ਅਸੀਂ ਪ੍ਰੋਪਰ ਜਿਹੜਾ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਲੋਕਾਂ ਨੂੰ ਵੀ ਇਹ ਕਹੀਦਾ ਵੀ ਕਾਨੂੰਨ ਨੂੰ ਆਪਦਾ ਕੰਮ ਕਰਨ ਦਿਓ।
ਅ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਬੱਚੇ ਅ, ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦੇ ਹਾਂ ਔਰ ਜਿਹੜੇ ਬੱਚੇ ਜੇਰੇ ਇਲਾਜ ਨੇ, ਹਸਪਤਾਲਾਂ ਦੇ ਵਿੱਚ ਐਡਮਿਟ ਨੇ, ਉਹਨਾਂ ਬੱਚਿਆਂ ਦੀ ਕਾਮਨਾ ਕਰਦੇ ਹਾਂ ਕਿ ਜਲਦੀ ਆ ਜਿਹੜਾ ਉਹ ਅ, ਠੀਕ ਹੋ ਕੇ ਆਪਣੇ ਮਾਪਿਆਂ ਲਵੇ ਪਹੁੰਚਣ। ਔਰ ਅੱਜ ਜਿਹੜੇ ਸ਼ਹਿਰ ਦੇ ਡੇਢ ਦੋ ਸੌ ਦੇ ਕਰੀਬ ਜਿਹੜੇ ਅ, ਬੱਚਿਆਂ ਨੂੰ ਲੈ ਕੇ ਜਾਂਦੇ ਨੇ ਅ, ਅ, ਵੈਨਾਂ ਵਾਲੇ, ਗੱਡੀਆਂ ਵਾਲੇ, ਉਹ ਅੱਜ ਉਰੇ ਮੇਰੇ ਲਵੇ ਆਏ ਸੀ ਕਿ ਵੀ ਸਾਡਾ ਅ, ਜਿਹੜਾ ਹੈਗਾ ਸਾਡੇ ਤੇ ਸਖਤੀ ਹੋਈ ਹੈ। ਦੇਖੋ, ਸਖਤੀ ਨਹੀਂ ਹੈ ਇਹ, ਇਹ ਜਿਹੜਾ ਹੈਗਾ ਕਾਨੂੰਨ ਹੈ, ਕਾਨੂੰਨ ਦੇ ਤਹਿਤ ਇਹਨਾਂ ਨੂੰ ਬੇਨਤੀ ਕੀਤੀ ਗਈ ਹੈ। ਅ, ਇੰਚਾਰਜ ਟ੍ਰੈਫਿਕ ਤੋਂ ਆਏ ਨੇ, ਸਾਡੇ ਸਦਰ ਦੇ ਇੰਚਾਰਜ ਆਏ ਨੇ, ਅ, ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਵੀ ਆਪਾਂ ਅ, ਕਾਨੂੰਨ ਦੇ ਮੁਤਾਬਕ ਚੱਲੀਏ। ਔਰ ਸਕੂਲਾਂ ਵਾਲਿਆਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਗੱਡੀਆਂ ਨੇ ਆਪਣੇ ਤਹਿਤ ਲੈਣ, ਕਿ ਇਹਨਾਂ ਨੂੰ ਬਣਦਾ ਜਿਹੜਾ ਪੈਸੇ ਨੇ ਉਹ ਅ, ਸਕੂਲਾਂ ਵਾਲੇ ਪੇ ਕਰਨ, ਕਿ ਜਿੰਨੇ ਪੈਸੇ ਬਣਦੇ ਨੇ। ਇਹ ਇਹ ਹੈ ਇਹਨਾਂ ਦੀ ਵੀ ਅ, ਜਿਹੜੀ ਹੈਗੀ ਆ ਅ, ਖੱਜਲ ਖੁਆਰੀ ਨਾ ਹੋਵੇ, ਇਹਨਾਂ ਵੀ ਦੋ ਪੈਸੇ ਬਚਣਗੇ ਤਾਂ ਹੀ ਉਹ ਕਰਨਗੇ। ਦੇਖੋ, ਸਕੂਲਾਂ ਵਾਲਿਆਂ ਨੂੰ ਅ, ਅ, ਅਪੀਲ ਹੈ ਸਾਡੀ ਤੁਹਾਡੇ ਮਾਧਿਅਮ ਜਰੀਏ ਕਿ ਜਿੰਨੀਆਂ ਗੱਡੀਆਂ ਨੇ, ਜਿਹੜੇ ਬੱਚੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਤਹਿਤ ਲੈ ਕੇ ਜਦੋਂ ਮਹੀਨਾ ਬਣਦਾ ਇਹਨਾਂ ਨੂੰ ਪੈਸੇ ਦੇਣ, ਇਹਨਾਂ ਨੂੰ ਤਾਂ ਮਾਪਿਆਂ ਨੂੰ ਪੁੱਛਣ ਦੀ ਲੋੜ ਹੀ ਨਹੀਂ ਹੈ। ਸੋ ਅ, ਅ, ਵੱਡੀ ਗੱਲ ਇਹ ਹੈ ਕਿ ਅ, ਜਿਵੇਂ ਜ਼ਿਆਦਾਤਰ ਛੋਟੀਆਂ ਗੱਡੀਆਂ ਵਾਲੇ ਨੇ, ਇਹਦਾ ਮਾਪਿਆਂ ਨੂੰ ਵੀ ਇਹ ਫਾਇਦਾ ਕਿ ਇਹ ਘਰੋਂ ਘਰੀ ਜਾ ਕੇ ਚੱਕ ਲੈਂਦੇ ਨੇ, ਜਿਹੜਾ ਹੈਗਾ ਉਹਨਾਂ ਪਰਾਂ ਬੱਚਿਆਂ ਨੂੰ ਜਾਣ ਦੀ ਲੋੜ ਨਹੀਂ, ਉਹ ਸੇਫਟੀ ਵੀ ਹੈ ਵੀ ਜਦੋਂ ਘਰੋਂ ਛੱਡਦੇ ਨੇ। ਫਿਰ ਅ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਅ, ਸਾਰਾ ਹੈਗਾ ਕਾਨੂੰਨ ਦੇ ਤਹਿਤ ਚੱਲਣਾ ਵੀ ਚਾਹੀਦਾ, ਕਿਉਂਕਿ ਜਦੋਂ ਆਪਾਂ ਓਵਰ ਉਹ ਲੋਡਿੰਗ ਕਰਦੇ ਹਾਂ ਤਾਂ ਹੁਣ ਦੇਖੋ ਜੇ ਆਪਾਂ ਸੱਤ ਬੱਚੇ ਨੇ ਤਾਂ ਉਹਨਾਂ ਸੱਤ ਬੱਚਿਆਂ ਨਾਲ ਸੱਤ ਬੈਗ ਵੀ ਹੋ ਗਏ। ਹਾਂ, ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਦੇਖੋ ਅ, ਜਿਹਦੀ ਔਲਾਦ ਤੋਂ ਪਿਆਰਾ ਕੁਛ ਨਹੀਂ ਹੈ। ਸੋ ਆਪਾਂ ਨੂੰ ਮੈਂ ਗੱਡੀਆਂ ਵਾਲਿਆਂ ਨੂੰ ਵੀ ਸਭ ਨੂੰ ਬੇਨਤੀ ਕਰਦਾ ਕਿ ਅ, ਬੱਚਿਆਂ ਦੀ ਅ, ਜਿਹੜੀ ਅ, ਜ਼ਿੰਦਗੀ ਆ ਉਹਦੇ ਨਾਲ ਕੋਈ ਸਮਝੌਤਾ ਨਹੀਂ ਹੈ। ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪੂਰੀ ਸਾਡੀ ਸਾਰਿਆਂ ਦੀ ਹੋਣੀ ਚਾਹੀਦੀ ਆ, ਕਿਉਂਕਿ ਅ, ਸਭ ਦੇ ਜਿਹੜਾ ਇੱਕ ਇੱਕ ਬੱਚਾ ਉਹਨਾਂ ਦੀ ਅ, ਅ, ਸਾਵਧਾਨੀ ਨਾਲ ਲੈ ਕੇ ਜਾਓ, ਸਾਵਧਾਨੀ ਨਾਲ ਲੈ ਕੇ ਆਓ, ਓਵਰ ਸਪੀਡ ਤੇ ਨਾ ਚੱਲੋ।
ਕੱਲ ਗੌਰ।
ਮੈਨੂੰ ਇਹ ਲੱਗਦਾ ਪੁਰਸ਼ੋਤਮ ਜੀ, ਜਿਹੜਾ ਪਿਛਲੇ ਮਹੀਨੇ ਦੇ ਚਲਾਨ ਨੇ ਜਿਹੜੇ ਉਹ ਰਿਕਾਰਡ ਚਲਾਨ ਨੇ, ਦੋ ਸੌ ਛੇ ਚਲਾਨ, ਤਿੰਨ ਸੌ ਛੇ ਚਲਾਨ ਕੱਟੇ ਗਏ ਨੇ, ਨਹੀਂ ਪਹਿਲਾਂ ਨੱਬੇ ਹੋ ਗਏ। ਅ, ਜਦੋਂ ਦੇ ਆਪਣਾ ਇੰਚਾਰਜ ਇਹ ਅ, ਲੱਗੇ ਨੇ ਚਰਮਲ ਜੀ, ਉਸੇ ਦਿਨ ਤੋਂ ਲਗਾਤਾਰ ਹਰ ਇੱਕ ਚੀਜ਼ ਦੀ ਚੌਕਸੀ ਨਾਲ ਚਲਾਨ ਇਹ ਕੱਟ ਰਹੇ ਨੇ। ਦੇਖੋ, ਪੁਲਿਸ ਦਾ ਜਿਹੜਾ ਕੰਮ, ਟ੍ਰੈਫਿਕ ਦਾ ਜਿਹੜਾ ਕੰਮ ਆ, ਉਹ ਚਲਾਨ ਕੱਟਣਾ। ਉਹ ਜਿਹੜਾ ਹਾਦਸਾ ਹੋਇਆ ਟਿੱਪਰ ਵਾਲੇ ਦਾ, ਉਹਦਾ ਚਲਾਨ ਵੀ ਕੱਟਿਆ। ਉਹ ਜਿਹੜੀ ਗੱਡੀ 'ਚ ਸਾਡੇ ਬੱਚੇ ਸੀਗੇ, ਉਹ ਗੱਡੀ ਦਾ ਵੀ ਚਲਾਨ ਕੱਟਿਆ। ਸੋ ਪਰ ਸ਼ਾਇਦ ਪ੍ਰਮਾਤਮਾ ਨੂੰ ਹੋਰ ਹੀ ਕੁਝ ਮਨਜ਼ੂਰ ਸੀ, ਸੋ ਘਟਨਾ ਵਾਪਰ ਗਈ। ਪਰ ਅ, ਸਾਡੇ ਵੱਲੋਂ ਕੋਈ ਅਸੀਂ ਨਾ ਕੋਈ ਟਿੱਪਰ ਵਾਲਾ ਬਖਸ਼ਿਆ ਜਾਣਾ, ਕੋਈ ਨਹੀਂ ਬਖਸ਼ਿਆ ਜਾਣਾ, ਜਿਹੜਾ ਮਰਜ਼ੀ ਵੀ ਹੋਵੇ। ਸੋ ਮੈਂ ਵੀ ਪਹਿਲਾਂ ਵੀ ਮੈਂ ਅਕਸਰ ਜਿੱਥੇ ਕੋਈ ਟਿੱਪਰ ਵਾਲਾ ਮਿਲਦਾ ਸੀ, ਮੈਂ ਉਹਨਾਂ ਦੇ ਚਲਾਨ ਖੁਦ ਆਪ ਖੜ ਕੇ ਕਰਾਉਂਦਾ ਸੀ, ਚਾਹੇ ਜਿੱਡੀ ਮਰਜ਼ੀ ਸਿਫਾਰਸ਼ ਹੋਵੇ। ਇਹਨਾਂ ਲਈ ਵੀ ਸਿਫਾਰਸ਼ ਆਉਂਦੀ ਤਾਂ ਕੋਈ ਨਹੀਂ ਅ, ਚਲਾਨ ਕੱਟੇ ਬਿਨਾਂ ਛੱਡੇ ਜਾਂਦਾ ਸੀ। ਆਉਣ ਵਾਲੇ ਸਮੇਂ 'ਚ ਵੀ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹਦਾ ਮਰਜ਼ੀ ਹੋਵੇ, ਕੋਈ ਹੋਵੇ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.